ਹਾਂਜੀ।
ਇੱਕ ਗੱਲ ਪੁੱਛਾਂ?
ਦੱਸੋ।
ਅੱਜ ਤੁਸੀਂ ਸੈਡ ਸੈਡ ਕਿਉਂ ਹੋ? ਕੁਝ ਬੋਲ ਵੀ ਨਹੀਂ ਰਹੇ, ਡਾਂਟਿਆ ਵੀ ਨਹੀਂ, ਬਸ ਆਰਾਮ ਨਾਲ ਆਪਣਾ ਹੀ ਕੰਮ ਕਰੀ ਜਾ ਰਹੇ ਹੋ।
ਤੁਹਾਨੂੰ ਕੀ ਦੱਸਾਂ, ਮੇਰਾ ਅੱਜ ਮੂਡ ਬਹੁਤ ਆਫ ਹੈ।
ਦੱਸੋ। ਕੀ ਹੋਇਆ?
ਇੱਥੇ ਨਾ ਕੱਲ੍ਹ ਸ਼ਾਮੀ ਇੱਕ ਲੇਡੀਜ਼ ਆਈ ਸੀ, ਆਪਣੇ ਪਿੰਡ ਦੀ, ਇੱਥੋਂ ਨੂੰਹ ਹੀ ਆ, ਸਾਡੇ ਲਾਗੇ ਹੀ ਇੱਥੇ ਰਹਿੰਦੇ ਆ। ਤੇ ਉਹਦੇ ਨਾ ਸੱਸ ਨੂੰ ਪਸੰਦ ਨਹੀਂ ਉਹਦਾ ਬਾਹਰ ਨਿਕਲਣਾ, ਉਹਦਾ ਮੈਡੀਸਿਨ ਲੈਣ ਜਾਣਾ ਇਕੱਲੀ ਦਾ। ਉਹ ਕਿਸੇ ਨਾਲ ਖੜ੍ਹ ਨਹੀਂ ਸਕਦੀ, ਉਹ ਕਿਸੇ ਨਾਲ ਹੱਸ ਨਹੀਂ ਸਕਦੀ। ਜੇ ਉਹ ਬਾਹਰ ਜਾਂਦੀ ਆ, ਲੋਕੀ ਕੀ ਕਹਿਣਗੇ? ਜੇ ਉਹਦੇ ਸਿਰ 'ਚ ਦੁਪੱਟਾ ਨਹੀਂ ਹੁੰਦਾ ਸਿਰ ਦੇ ਉੱਤੇ, ਲੋਕੀ ਕੀ ਕਹਿਣਗੇ? ਉਹਦੀਆਂ ਆਪਦੀਆਂ ਧੀਆਂ ਇੰਨੀਆਂ ਫੈਸ਼ਨ ਕਰਕੇ ਆਉਂਦੀਆਂ ਨਾ, ਉਦੋਂ ਆਪਾਂ ਲੋਕਾਂ ਦੀ ਪਰਵਾਹ ਨਹੀਂ ਕਰਦੇ ਗੇ। ਤੇ ਆਪਣਿਆਂ ਨੂੰ ਜਦੋਂ ਆਪਣੀਆਂ ਧੀਆਂ ਪਾ ਕੇ ਆਉਂਦੀਆਂ ਨਾ ਸਹੁਰਿਆਂ ਤੋਂ, ਕਿਆ ਬਾਤ ਹੈ, ਬਹੁਤ ਜਵਾਈ ਨੇ ਬਹੁਤ ਵਧੀਆ ਰੱਖੀ ਹੋਈ ਆ, ਬਹੁਤ ਵਧੀਆ ਰੱਖੀ ਹੋਈ ਪਏ। ਤੇ ਜਦੋਂ ਕੁੜੀਆਂ ਦੀ ਵਾਰੀ ਆਉਂਦੀ ਆ, ਨੂੰਹਾਂ ਦੀ ਵਾਰੀ ਆਉਂਦੀ ਆ, ਲੋਕੀ ਕੀ ਕਹਿਣਗੇ? ਕੱਲ੍ਹ ਉਹ ਇੱਥੇ ਆਈ, ਉਹ ਕਹਿੰਦੀ ਵੀ ਦੀਦੀ ਮੈਨੂੰ ਬੁਟੀਕ ਸਿਖਾ ਦਿਓ। ਮੈਂ ਕੋਈ ਗੱਲ ਨਹੀਂ, ਸਿੱਖ ਲਿਓ। ਤੇ ਉਹਨੇ ਆਪਣੀ ਸੱਸ ਨੂੰ ਫੋਨ ਕੀਤਾ, ਨਹੀਂ ਨਹੀਂ ਨਹੀਂ, ਉਹਨੇ ਹੈਂਡ ਫਰੀ ਕੀਤਾ ਹੀ, ਦੁੱਖ ਉਦੋਂ ਲੱਗਾ ਜਦੋਂ ਹੈਂਡ ਫਰੀ ਤੇ ਮੈਂ ਸੁਣ ਲਿਆ ਆਪਣੇ ਕੰਨੀ, ਨਾ ਨਾ ਨਾ, ਬਾਹਰ ਨਹੀਂ ਨਿਕਲਣਾ, ਲੋਕੀ ਕੀ ਕਹਿਣਗੇ? ਆਪਾਂ ਲੋਕਾਂ ਕਰਕੇ ਹੀ ਜੀ ਜਾਣਾ ਸਦਾ ਬਾਹਰ। ਕਿਉਂ ਕਿਉਂ ਲੋਕਾਂ ਦੇ ਨਾਲ ਹੀ ਉਹੀ ਲੋਕੀ ਜਿਹੜੇ ਲੋਕਾਂ ਨੂੰ ਭੜਕਾਉਂਦੇ ਆ ਨਾ, ਉੱਦਾਂ ਦੀਆਂ ਲੋਕਾਂ ਦੇ ਮੰਗਰ ਲੱਗਣ ਵਾਲੀਆਂ ਜਾਂ ਲੱਗਣ ਵਾਲੇ ਘਰ ਦੇ ਹੁੰਦੇ ਆ ਜਿਹੜੇ। ਮੈਂ ਕਹਿੰਦੀ ਲੋਕਾਂ ਦੇ ਮੰਗਰ ਨਾ ਲੱਗਿਆ ਕਰੋ। ਉਹੀ ਲੋਕਾਂ ਦੇ ਘਰ ਦੇਖੋ ਜਾ ਕੇ, ਉਹਨਾਂ ਨੇ ਆਪਣੇ ਨੂੰਹਾਂ ਨੂੰ ਬੜੇ ਪਿਆਰ ਨਾਲ ਰੱਖਿਆ ਹੁੰਦਾ ਵਾ, ਨੂੰਹ ਸੱਸ ਦਾ ਪਿਆਰ ਬੜਾ ਹੁੰਦਾ, ਘਰ ਵਾਲਾ ਬੜਾ ਇੱਜ਼ਤ ਮਾਣ ਕਰਨ ਡਿਆ ਹੁੰਦਾ ਤੇ ਲੈਣ ਵੀ ਡਿਆ ਹੁੰਦਾ ਇੱਜ਼ਤ ਮਾਣ ਔਰਤ ਦੇ ਕੋਲ। ਤੇ ਨੂੰਹਾਂ ਬਾਰੇ ਕੀ ਹੋ ਜਾਂਦਾ, ਲੋਕੀ ਕੀ ਕਹਿਣਗੇ, ਲੋਕੀ ਕੀ ਕਹਿਣਗੇ, ਬਸ ਕਰੋ। ਮੈਂ ਕਹਿੰਦੀ ਉਹ ਲੋਕੀ ਦੇ ਅੱਗੇ ਵੀ ਹੱਥ ਜੋੜੋ ਜਿਹੜੇ ਲੋਕੀ ਦੂਜਿਆਂ ਦੇ ਘਰ ਨੂੰ ਪਾੜ ਪਾਉਂਦੇ ਆ ਨਾ, ਵੀ ਲੋਕੀ ਕੀ ਕਹਿਣਗੇ ਜੇ ਉਹ ਜਿਹੜੇ ਪਿੱਛੇ ਮਗਰ ਲੱਗਦੇ ਆ, ਉਹ ਵੀ ਸੁਧਰ ਜਾਓ। ਲੋਕਾਂ ਨੇ ਕਿਸੇ ਨੇ ਕੁਛ ਦੇਣਾ।